ਧੰਨਵਾਦ ਕਰਨਾ ਚਾਹਾਂਗਾ ਇੱਥੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ। ਉਹਨਾਂ ਨੇ ਪੂਰੀ ਜਾਂਚ ਕਰਨ ਦੇ ਬਾਅਦ ਭਾਰਤ ਭੂਸ਼ਣ ਆਸ਼ੂ ਜੀ ਨੂੰ ਕਲੀਨ ਚਿੱਟ ਦਿੱਤੀ। ਪੈਰਾ ਨੰਬਰ 9 ਔਰ ਪੈਰਾ ਨੰਬਰ 14, 20/12/24 ਨੂੰ ਆਹ ਦਿਖਾ ਦਿਓ ਜੀ ਇਹਨਾਂ ਨੂੰ। ਮੇਰੇ ਖਿਆਲ ਜਾਣਦੇ ਹੋ ਤੁਸੀਂ ਸਾਰੇ। ਤੇ ਉਹਦੇ ਚ ਉਹਨਾਂ ਦੇ ਕਮੈਂਟ ਸੀਗੇ ਕਿ ਇਹ ਮਿਸਯੂਜ਼ ਆਫ ਪਾਵਰ ਹੈ, ਅਬਿਊਜ਼ ਆਫ ਪਾਵਰ, ਕਿ ਪੁਲਿਸ ਨੇ, ਵਿਜੀਲੈਂਸ ਨੇ ਅਬਿਊਜ਼ ਕੀਤੀ ਪਾਵਰ ਔਰ ਪਾਵਰ ਨੂੰ ਅਬਿਊਜ਼ ਕਰਕੇ ਭਾਰਤ ਭੂਸ਼ਣ ਆਸ਼ੂ ਜੀ ਨੂੰ ਤੰਗ ਕੀਤਾ। ਲੇਕਿਨ ਮੈਂ ਸਮਝਦਾ ਜਿਹੜਾ ਬੰਦਾ ਸਾਫ਼ ਹੁੰਦਾ, ਲੋਕਾਂ ਦਾ ਸੇਵਕ ਹੁੰਦਾ, ਉਹ ਕਦੇ ਨਾ ਡਰਦਾ ਤੇ ਨਾ ਝੁਕਦਾ। ਭਾਰਤ ਭੂਸ਼ਣ ਆਸ਼ੂ ਜੀ ਨਾ ਡਰੇ ਨਾ ਝੁਕੇ। ਕੇਵਲ ਭਾਰਤ ਭੂਸ਼ਣ ਆਸ਼ੂ ਜੀ ਦੀ ਅਗਰ ਗੱਲ ਕਰੀਏ ਤਾਂ ਏਜੀ ਆਫਿਸ ਸਰਕਾਰ ਨੂੰ ਪੁਲਿਸ ਦੇ ਬਣਾਏ ਕੇਸਿਸ ਨੂੰ ਪਲੀਡ ਕਰਨ ਲਈ ਤੇ ਕੋਰਟ ਦੇ ਵਿੱਚ ਫਾਈਟ ਕਰਨ ਲਈ ਹੁੰਦਾ। ਇੰਨਾ ਹੀ ਨਹੀਂ, ਉਹਨਾਂ ਨੇ ਬੜੇ ਵੱਡੇ ਵੱਡੇ ਵਕੀਲ ਲਿਆਂਦੇ ਜਿਨ੍ਹਾਂ ਦੀ ਲੱਖਾਂ ਰੁਪਈਆ ਇੱਕ ਹੀਅਰਿੰਗ ਤੇ ਫੀਸ ਸੀ। ਔਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸਰਕਾਰ ਨੂੰ ਕਿ ਇਹ ਜਿਹੜੇ ਪੈਸੇ ਲੱਗੇ ਪੰਜਾਬ ਦੇ ਲੋਕਾਂ ਦੇ, ਤੁਹਾਡੇ, ਸਾਡੇ, ਸਾਰਿਆਂ ਦੇ ਪੈਸੇ ਇੱਕ ਬੰਦੇ ਨੂੰ ਤੰਗ ਕਰਨ ਲਈ ਤੁਸੀਂ ਇਹ ਲਾਏ, ਤੇ ਅੱਜ ਉਹ ਪੈਸੇ ਦੀ ਭਰਪਾਈ ਕੌਣ ਕਰੇਗਾ? ਇੱਕ ਬੜਾ ਵੱਡਾ ਇਸ਼ੂ ਆ। ਔਰ ਇੰਨਾ ਹੀ ਕਾਫੀ ਨਹੀਂ, ਸੁੰਦਰ ਸ਼ਾਮ ਅਰੋੜਾ ਜੀ, ਉਹਨਾਂ ਦੇ ਉੱਤੇ ਵੀ ਇਸੇ ਤਰ੍ਹਾਂ ਕੇਸ ਬਣਿਆ। ਫਿਰ ਹਰਦਿਆਲ ਕੰਬੋਜ ਜੀ, ਉਹਨਾਂ ਦੇ ਕੇਸ ਵੀ ਹਾਈ ਕੋਰਟ ਦੇ ਵਿੱਚ ਖਾਰਜ ਹੋ ਗਏ। ਔਰ ਕੋਰਟ ਨੇ ਫਿਰ ਲਿਖਿਆ, ਕਹਿੰਦੇ ਵੀ ਇਹ FIR quash ਕਰਦੇ ਆ, ਇਹ ਪੁਲਿਸ ਨੇ ਆਪਣੀ ਪਾਵਰ ਨੂੰ ਮਿਸਯੂਜ਼ ਕੀਤਾ। ਇਹ ਕੋਰਟ ਦੇ ਵਿਊ ਆ ਕਿ ਪੁਲਿਸ ਆਪਣੀ ਪਾਵਰ ਨੂੰ ਮਿਸਯੂਜ਼ ਕਰਦੀ ਆ। ਸੋ ਮੈਂ ਸਮਝਦਾ, ਅਸੀਂ ਤਾਂ ਪੰਜਾਬ ਦੀ ਗੱਲ ਕਰਦੇ ਆ, ਆਮ ਆਦਮੀ ਪਾਰਟੀ ਦੇ ਆਕਾ ਦਿੱਲੀ ਵਾਲੇ ਜਿਹੜੇ ਨੇ, ਉਹ ਆਪਣੀਆਂ ਕਿੜਾਂ ਕੱਢਣ ਲਈ ਸਾਨੂੰ ਬਦਨਾਮ ਕਰਦੇ ਆ, ਪੰਜਾਬ ਨੂੰ, ਪੰਜਾਬ ਪੁਲਿਸ ਨੂੰ ਬਦਨਾਮ। ਬਦਨਾਮੀ ਹੁੰਦੀ ਆ, ਮੈਂ ਸਮਝਦਾ ਬਦਨਾਮੀ ਹੁੰਦੀ ਆ। ਉੱਥੇ ਅਲਕਾ ਲਾਂਬਾ ਜੀ, ਤਜਿੰਦਰ ਬੱਗਾ ਜੀ, ਕੁਮਾਰ ਵਿਸ਼ਵਾਸ ਜੀ ਤੇ ਭਾਵਨਾ ਗੁਪਤਾ ਇੱਕ ਪ੍ਰੈਸ ਰਿਪੋਰਟਰ ਆ, ਟਾਈਮਜ਼ ਨਾਓ ਤੋਂ, ਉਹਦੇ ਤੇ ਐਸਸੀ ਐਕਟ ਲਾਤਾ ਗਿਆ। ਹੁਣ ਭਾਵਨਾ ਗੁਪਤਾ ਜੀ ਤੇ ਪਰਚਾ, ਪਹਿਲੀ ਗੱਲ ਹੈ ਉਹ ਜਿਹੜਾ ਸੀਗਾ, ਕਿਉਂਕਿ ਸਰਕਾਰ ਦੇ ਉਲਟ ਬੋਲੀ। ਸਰਕਾਰ ਕਿਸੇ ਬੰਦੇ ਨੂੰ, ਚਾਹੇ ਉਹ ਪੋਲਿਟਿਕਸ 'ਚ ਹੋਵੇ, ਚਾਹੇ ਉਹ ਅਫਸਰ ਹੋਵੇ, ਚਾਹੇ ਤੁਹਾਡੇ 'ਚ ਹੋਵੇ, ਕਿਸੇ ਨੂੰ ਨਹੀਂ ਚਾਹੁੰਦੀ ਕਿ ਵੀ ਉਹ ਕੋਈ ਇਹੋ ਜਿਹੀ ਖਬਰ ਛਾਪੇ। ਔਰ ਇਹ ਭੁਗਤ ਭੋਗੀ ਤੁਸੀਂ ਹੋ। ਤੁਹਾਡੇ ਚੋਂ ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਤੇ ਪਰਚੇ ਹੋਏ ਔਰ ਕੁਝ ਇਹੋ ਜਿਹੇ ਵੀ ਬਹੁਤ ਸਾਰੇ ਨੇ ਜਿਨ੍ਹਾਂ ਦੀ ਆਵਾਜ਼ ਨੱਪਣ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ thanks to you all, ਤੁਸੀਂ ਸਮੇਂ-ਸਮੇਂ ਤੇ ਖੜੇ ਰਹਿੰਦੇ ਹੋ, ਖੜੇ ਹੋ ਕੇ ਤੁਸੀਂ ਪੰਜਾਬ ਨੂੰ ਬਚਾਇਆ, ਪੰਜਾਬ ਦੀ ਰਾਜਨੀਤੀ ਨੂੰ ਔਰ ਪੰਜਾਬੀਅਤ ਨੂੰ ਬਚਾਇਆ। Keep it on. ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਕਿਹੜਾ ਉਹਨਾਂ ਦੀਆਂ ਆਪਣੀਆਂ ਤੇ ਪਰਚੇ ਉਹਨਾਂ ਤੇ ਆ ਕੇ ਸਾਡੇ ਪੰਜਾਬ 'ਚ ਕੀਤੇ ਜਾਣ। ਬਈ ਕੁਮਾਰ ਵਿਸ਼ਵਾਸ ਦਾ ਇੱਥੇ ਕੀ ਮਤਲਬ? ਤੇ ਉਹ ਪੱਤਰਕਾਰ ਜੇ ਆਈ ਸੀ ਤੇ ਉਹ ਕਵਰ ਕਰਨ ਲਈ ਆਈ ਸੀ, ਜੋ ਦੇਖਿਆ ਉਹਨੇ ਛਾਪ ਦਿੱਤਾ ਜਾਂ ਕਹਿ ਦਿੱਤਾ, ਉਹ ਨਹੀਂ ਬਰਦਾਸ਼ਤ। ਉਹਨਾਂ ਤੇ ਪਰਚੇ ਕੀਤੇ ਗਏ। ਔਰ ਮੈਂ ਹੁਣ ਕਿਉਂਕਿ ਆਗਾਜ਼ ਹੋ ਗਿਆ ਇਲੈਕਸ਼ਨ ਦਾ, ਸ਼ੁਰੂ ਸਮਝੀ ਜਾਵੇ, ਭਾਰਤ ਭੂਸ਼ਣ ਆਸ਼ੂ ਜੀ ਇੱਕ ਬਹੁਤ ਹੀ ਕਰਮਯੋਗੀ, ਕਰਮਯੋਗੀ ਉਹਨੂੰ ਕਹਿੰਦੇ ਜਿਹੜਾ ਕਰਮ ਕਰਕੇ ਉੱਪਰ ਗਿਆ ਹੋਵੇ। ਇਹਨਾਂ ਨੇ ਬਤੌਰ ਐਮਸੀ ਆਪਣੇ ਕਪੂਰਥਲੇ ਦੀ ਨਹੀਂ, ਕਪੂਰਥਲੇ ਦੀ ਰਿਸ਼ਤੇਦਾਰੀ ਜ਼ਰੂਰ ਇਹਨਾਂ ਦੀ, ਬਟ ਲੁਧਿਆਣੇ ਦਾ ਇਹਨਾਂ ਨੇ ਸੇਵਾ ਕੀਤੀ ਬਤੌਰ ਐਮਸੀ। ਉਹਨਾਂ ਨੇ, ਲੋਕਾਂ ਨੇ ਇਹਨਾਂ ਨੂੰ ਐਮਐਲਏ ਬਣਾਇਆ, ਦੁਬਾਰਾ ਜਿੱਤੇ, ਕਾਂਗਰਸ ਪਾਰਟੀ ਨੇ ਵਜ਼ੀਰ ਬਣਾਇਆ ਤੇ ਜਿੱਥੇ ਲੁਧਿਆਣੇ ਦੀ ਸੇਵਾ ਕੀਤੀ ਆ, ਇੱਥੇ 3 ਸਾਲ ਤੱਕ ਕਿਸੇ ਨੇ ਸਾਰ ਨਹੀਂ ਪੁੱਛੀ। ਅੱਜ ਕੋਈ ਕਿਸੇ ਕੋਲ ਜਾ ਨਹੀਂ ਸਕਦਾ ਕੰਮ ਕਰਾਉਣ ਲਈ। ਆਸ਼ੂ ਜੀ ਇਹ ਦਿੱਲੀ ਹੈ ਤਾਂ ਮਮਤਾ ਆਸ਼ੂ ਲੁਧਿਆਣੇ ਉਹ ਕੰਮ ਕਰਾ ਰਹੇ ਆ, ਬੜੀ ਅੱਛੇ, ਔਰ ਇਹਨਾਂ ਨੇ ਪੰਜਾਬ ਦੀ ਵੀ ਸੇਵਾ ਕੀਤੀ। ਸੋ ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਦੇਖੋ ਇਲੈਕਸ਼ਨ ਹੋ ਗਿਆ ਸ਼ੁਰੂ ਤੇ ਆਮ ਆਦਮੀ ਪਾਰਟੀ ਨੂੰ ਰਾਜ ਜਿਹੜਾ ਆ ਪੁਲਿਸ ਰਾਹੀਂ ਕਰਨ ਦੀ ਆਦਤ ਪੈ ਚੁੱਕੀ ਆ। ਜਿੱਥੇ ਲੋਕਾਂ ਦੇ ਪਰਚੇ ਕਰਾ ਕੇ 3 ਸਾਲ ਟਪਾਏ ਆ, ਉੱਥੇ ਜਿੰਨੇ ਇਲੈਕਸ਼ਨਾਂ ਹੋਈਆਂ, ਚਾਹੇ ਕਾਰਪੋਰੇਸ਼ਨ ਦੀਆਂ ਹੋਣ ਜਾਂ ਸਰਪੰਚੀ ਪੰਚੀ ਦੀਆਂ ਹੋਣ, ਉੱਥੇ ਇਹਨਾਂ ਨੇ ਕਬਜ਼ਾ ਕੀਤਾ ਪੁਲਿਸ ਰਾਹੀਂ। ਬਾਈ ਇਲੈਕਸ਼ਨਸ ਹੋਈਆਂ, ਉੱਥੇ ਵੀ ਪੁਲਿਸ ਰਾਹੀਂ ਪੂਰਾ, ਖਾਲੀ ਪੁਲਿਸ ਨਹੀਂ, ਐਡਮਿਨਿਸਟ੍ਰੇਸ਼ਨ ਨੂੰ ਵੀ ਪੂਰਾ ਯੂਜ਼ ਕੀਤਾ, ਮਿਸਯੂਜ਼ ਕੀਤਾ। ਸੋ ਮੈਂ ਜਿਹੜੇ ਸਾਡੇ ਲੋਕ ਲੁਧਿਆਣੇ ਦੇ ਵਿੱਚ ਅਫਸਰ ਤਾਇਨਾਤ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਕੋਈ ਕਮਜ਼ੋਰ ਪਾਰਟੀ ਨਹੀਂ ਆ, ਨਾ ਇਹਦੇ ਲੀਡਰ ਕਮਜ਼ੋਰ ਆ। ਮੁਕਾਬਲਾ ਕਰਾਂਗੇ ਤਕੜੇ ਹੋ ਕੇ।
ਔਰ ਕੋਈ ਮਿਸਯੂਜ਼ ਕਰਨ ਦੀ ਕੋਸ਼ਿਸ਼ ਨਾ ਕਰੇ, ਚਾਹੇ ਉਹ ਪੁਲਿਸ ਹੋਵੇ। ਔਰ ਮੈਂ ਇਹ ਵੀ ਦੇਖਿਆ, ਮੈਂ ਜਾਣਦਾ ਕਿ ਕਾਰਪੋਰੇਸ਼ਨਾਂ ਜਿੱਦਾਂ ਜਿੱਤੀਆਂ, ਬਾਹਰਲੀ ਪੁਲਿਸ ਨੇ ਆ ਕੇ ਮਦਦ ਕੀਤੀ। ਬਈ ਵੀਡੀਓਗ੍ਰਾਫੀ ਵੀ ਹੋਣੀ ਆ। ਸਮਾਂ ਕੁੱਲ ਸਵਾ ਸਾਲ ਦਾ, ਜੇ ਤਾਂ ਸਵਾ ਸਾਲ ਪਿਆਰਾ ਤਾਂ ਬਈ ਕਰਿਓ ਖੁੱਲ੍ਹ ਕੇ ਮਦਦ ਆਮ ਆਦਮੀ ਪਾਰਟੀ ਦੀ। ਲੇਕਿਨ ਇਹ ਸਵਾ ਸਾਲ ਕਦੋਂ ਬੀਤ ਜਾਣਾ, ਇਹਦਾ ਪਤਾ ਨਹੀਂ ਲੱਗਣਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟ ਨਹੀਂ ਪਾਉਣੀ। ਲੋਕ ਅੱਜ ਸਤੇ ਹੋਏ ਆ, ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ। ਫਿਰ ਆਪਣਾ ਆਪਣਾ ਹਿਸਾਬ ਕਿਤਾਬ ਬਈ ਹਰ ਬੰਦਾ ਕਰਦਾ ਹੁੰਦਾ। ਉਸ ਗੱਲ ਦਾ ਫਿਰ ਬੁਰਾ ਨਾ ਮੰਨਿਓ, ਤਿਆਰੀ ਪੂਰੀ ਰੱਖਿਓ। ਦੇਖੋ, this is again misuse of power. ਤੇ ਜੇ ਡੀਸੀ ਇਲੈਕਸ਼ਨ ਹੋਣਾ ਤੈਅ ਆ, ਕੈਂਡੀਡੇਟ ਡਿਕਲੇਅਰ ਕਰ ਦਿੱਤਾ, ਲੇਕਿਨ ਕੋਡ ਨਹੀਂ ਲੱਗਾ। ਲੇਕਿਨ ਕੋਡ ਲੱਗਣਾ ਨਾ ਲੱਗਣਾ ਇੱਕ ਹੋਰ ਚੀਜ਼ ਹੁੰਦੀ ਆ। ਐਥਿਕਸ, ਪਾਰਟੀ ਦੇ ਪੋਲੀਟੀਕਲ ਐਥਿਕਸ ਹੁੰਦੇ ਆ ਕਿ ਇਹੋ ਜਿਹੀ ਕੁਤਾਹੀ ਨਹੀਂ ਹੋਣੀ ਚਾਹੀਦੀ ਕਿ ਕੈਂਡੀਡੇਟ ਦੇ ਨਾਲ ਡੀਸੀ ਤੇ ਕਮਿਸ਼ਨਰ ਜਾਣ ਜਾਂ ਪੁਲਿਸ ਵਾਲੇ ਜਾਣ। ਇਹ ਭਾਈ ਵੇਖੋ, ਇਹ ਬੜੇ ਬੇਰਹਿਮ ਆ। ਇਹ ਜਿਹੜੀ ਸਰਕਾਰ ਹੈ ਨਾ, ਦਿੱਲੀਓਂ ਚੱਲੀ, ਪੰਜਾਬ 'ਚ ਆ ਗਈ, ਚਲਾ ਦਿੱਲੀ ਵਾਲੇ ਰਹੇ ਆ। ਪੰਜਾਬੀ ਅਫਸਰਾਂ ਨੂੰ ਮੈਂ ਸਿਰਫ ਇੰਨੀ ਬੇਨਤੀ ਕਰਨੀ, ਬੇਨਤੀ ਨਹੀਂ, ਕਹਿਣਾ ਚਾਹੂੰਗਾ ਕਿ ਵੀਰੋ ਮੇਰਿਓ, ਇੱਕ ਏਡੀਜੀਪੀ ਰੈਂਕ ਦਾ ਬੰਦਾ ਸਸਪੈਂਡ ਕੀਤਾ, ਦੋ ਐਸਐਸਪੀ ਰੈਂਕ ਦੇ ਵਿਜੀਲੈਂਸ ਦੇ ਬੰਦੇ ਸਸਪੈਂਡ ਕੀਤੇ। ਉਹ ਤੋਂ ਕੁਝ ਇਹੋ ਜਿਹਾ ਕਰਾਉਣਾ ਚਾਹੁੰਦੇ ਸੀਗੇ ਜਿਹੜਾ ਉਹਨਾਂ ਦੀ ਜ਼ਮੀਰ ਅਲਾਉ ਨਹੀਂ ਕਰਦੀ ਸੀ। ਸੋ ਜਿਹੜੇ ਲੁਧਿਆਣੇ ਚੋਂ ਭਾਈ, ਆਪਣੀ ਜ਼ਮੀਰ ਨੂੰ ਵੀ ਟਟੋਲ ਲਿਓ। ਲੰਬੀ ਰੇਸ ਦੇ ਘੋੜੇ ਹੋ ਤੁਸੀਂ। ਕਿਸੇ ਨੇ 10 ਸਾਲ ਸਰਵਿਸ ਕਰਨੀ ਆ, ਕਿਸੇ ਨੇ 20 ਸਾਲ ਕਰਨੀ ਆ। ਸੋ ਇਹਨਾਂ ਗੱਲਾਂ ਤੋਂ ਪਰਹੇਜ਼ ਕਰਿਓ। ਇਲੈਕਸ਼ਨ ਕਮਿਸ਼ਨ ਦਾ ਵੀ ਟੰਗਿਆ ਫਿਰ ਬੰਦਾ ਛੇਤੀ ਕੀਤੇ ਪਾਣੀ ਨਹੀਂ ਮੰਗਦਾ।